ਹਾਂਜੀ, ਅੱਜ ਇੱਥੇ Punjab ਸਰਕਾਰ ਦੇ ਉਪਰਾਲੇ ਵਜੋਂ ਆਪਣੇ DAV college Abohar ਵਿਖੇ ਅੱਜ ਇੱਕ ਰੋਜ਼ਾ ਜਿਹੜਾ ਹੈਗਾ ਔਰਤਾਂ ਲਈ ਸਿਹਤ ਅਤੇ ਰੋਜ਼ਗਾਰ ਕੈਂਪ ਜਿਹੜਾ ਉਹ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ Punjab ਵੱਲੋਂ ਉਹ ਲਗਾਇਆ ਜਾ ਰਿਹਾ ਹੈ। ਤੇ ਸਰਕਾਰ ਦੀ ਇਹੀ ਉਪਰਾਲਾ ਹੈਗਾ ਕਿ ਅਸੀਂ ਆਪਣੀ ਔਰਤਾਂ, ਭੈਣਾਂ ਤੇ ਕੁੜੀਆਂ ਨੂੰ ਵੱਧ ਤੋਂ ਵੱਧ ਸਿਹਤ ਤੇ ਰੋਜ਼ਗਾਰ ਪ੍ਰਤੀ ਜਿਹੜਾ ਹੈਗਾ ਉਹ ਜਾਗਰੂਕ ਕਰੀਏ। ਵੱਧ ਤੋਂ ਵੱਧ ਉਪਰਾਲਾ ਇਹ ਕੀਤਾ ਜਾ ਰਿਹਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਾਡੀ ਫਾਜ਼ਿਲਕਾ ਅਬੋਹਰ ਦੀਆਂ ਭੈਣਾਂ ਤੇ ਲੜਕੀਆਂ ਜਿਹੜਾ ਉਹ ਭਾਗ ਲੈਣ ਇਹਦੇ ਵਿੱਚ, ਤਾਂ ਜੋ ਇਸ ਕੈਂਪ ਦਾ ਉਹ ਫਾਇਦਾ ਲੈ ਸਕਣ। ਸਾਡੇ ਇੱਥੇ ਵੱਖ-ਵੱਖ ਕਿਸਮ ਦੇ ਪੂਰੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚੋਂ 10 ਤੋਂ ਲੈ ਕੇ 12 ਜਿਹੜੀ ਸੈਲਫ ਹੈਲਪ ਗਰੁੱਪ ਜਿਹੜੀਆਂ ਔਰਤਾਂ ਖੁਦ ਚਲਾ ਰਹੀਆਂ। ਇਹਦੇ ਵਿੱਚ ਮਸਾਲੇ ਖੁਦ ਤਿਆਰ ਕਰਕੇ ਲੈ ਕੇ ਆਈਆਂ, ਅੱਜ ਤੇਲ ਖੁਦ ਕੋਹਲੂ ਦੇ ਵਿੱਚੋਂ ਕੱਢ ਕੇ ਖੁਦ ਲੈ ਕੇ ਆਈਆਂ, ਫੁਲਕਾਰੀਆਂ ਆਪਣੇ ਸਵੇ ਖਿਡੌਣੇ ਵਗੈਰਾ ਬਣਾ ਕੇ ਲੈ ਕੇ ਆਈਆਂ। ਉਹ ਕਿਸਮ ਦੇ ਵੱਖ-ਵੱਖ 10 ਤੋਂ 12 ਜਿਹੜੇ ਸਟਾਲ ਉਹ ਲਗਾਏ ਹੈਗੇ ਆ। ਇਹਨਾਂ ਤੋਂ ਇਲਾਵਾ ਜੇ ਆਪਾਂ ਇਸ ਪੱਖ ਦੇਖੀਏ ਸਿਹਤ ਰੋਜ਼ਗਾਰ ਵੱਲੋਂ, ਇੱਥੇ ਆਪਣੇ ਕੋਲ 5 ਤੋਂ 6 ਕੰਪਨੀਆਂ ਜਿਹੜੀਆਂ ਹੈਗੀਆਂ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਈਆਂ, ਲੜਕੀਆਂ ਨੂੰ ਇੱਥੇ ਹੀ Interview ਲੈ ਰਹੀਆਂ ਹੈਗੀਆਂ, ਇੱਥੋਂ ਹੀ ਜਿਹੜੀ ਹੈ ਉਹ ਜਾਂਦੇ ਹੋਏ ਇਹਨਾਂ ਨੂੰ ਸਿਲੈਕਟ ਕਰਕੇ ਜਾਣਗੀਆਂ। ਉਸ ਤੋਂ ਇਲਾਵਾ ਸਿਹਤ ਮਹਿਕਮੇ ਦਾ ਬਹੁਤ ਵੱਡਾ ਯੋਗਦਾਨ ਹੈਗਾ ਸਾਡੇ ਮਹਿਕਮੇ ਦੇ ਨਾਲ, ਤੇ ਵੱਖ-ਵੱਖ ਕਿਸਮ ਦੇ ਜਿਹੜੇ ਹੈਗੇ ਆ ਡਾਕਟਰ ਸਾਹਿਬਾਨ ਉਹ ਬੈਠੇ ਆ, ਉਹਨਾਂ ਦੀ ਟੀਮ ਬੈਠੀ ਹੈ ਤੇ ਉਹਨਾਂ ਦਾ ਹੈਲਥ ਚੈੱਕਅਪ ਜਿਹੜਾ ਸਾਡੀ ਭੈਣਾਂ ਦਾ ਉਹ ਚੱਲ ਰਿਹਾ ਹੈ।
ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ।
ਬਿਲਕੁਲ ਬਿਲਕੁਲ ਜੀ, ਵੱਖ-ਵੱਖ ਮਹਿਕਮੇ ਜਿਵੇਂ ਡਾਕਖਾਨਾ ਬੈਠਾ ਅੱਜ ਇੱਥੇ, ਡਾਕਖਾਨਾ ਵੀ ਆਪਣੀ ਪੂਰੇ ਪ੍ਰਚਾਰ ਕਰ ਰਿਹਾ ਹੈਗਾ ਕਿ ਲੜਕੀਆਂ ਦੇ ਲਈ ਉਹ ਕਿਹੜੀ ਨਵੀਂ ਸਕੀਮਾਂ, ਜਿਹੜੀ ਸੇਵਿੰਗ ਸਕੀਮਾਂ, ਸਭ ਤੋਂ ਵਧੀਆ ਸਕੀਮ ਇਸ ਟਾਈਮ ਜਿਹੜੀ ਉਹਨਾਂ ਦੀ ਚੱਲ ਰਹੀ ਹੈ ਸੁਕੰਨਿਆ ਜਾਗ੍ਰਿਤੀ ਸਕੀਮ, ਤੇ ਉਹਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਮੌਕੇ ਤੇ ਹੀ ਜੇ ਆਧਾਰ ਦੀ ਰਿਕੁਆਇਰਮੈਂਟ ਹੈ, ਆਧਾਰ ਦੀ ਮਸ਼ੀਨ ਰੱਖੀ ਗਈ ਹੈ, ਆਧਾਰ ਵੀ ਬਣਾ ਕੇ ਦਿੱਤੇ ਜਾ ਰਹੇ ਹੈਗੇ। ਡਾਕਟਰ ਸਾਹਿਬਾਨਾਂ ਵੱਲੋਂ ਵੀ ਜਿਹੜਾ ਹੈਗਾ ਜਿਹੜੀ ਉਹ ਸਹੂਲਤਾਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਉਹ ਪ੍ਰੋਵਾਈਡ ਕਰਵਾ ਰਹੇ ਹੈਗੇ ਆ। ਇਹਨਾਂ ਦੀ ਇੱਕ ਬਹੁਤ ਵਧੀਆ ਸਕੀਮ ਚੱਲ ਰਹੀ ਹੈ ਰਾਸ਼ਟਰੀ ਬਾਲ ਸੁਰੱਖਿਆ ਕਾਰਜਕ੍ਰਮ, ਉਹਦੇ ਅਧੀਨ ਬੱਚੇ ਜਿਹੜੇ ਹੈਗੇ ਆ 0 ਤੋਂ ਲੈ ਕੇ 18 ਸਾਲ ਤੱਕ ਦੇ, ਉਹਨਾਂ ਦੇ ਜੇ ਕੋਈ 31 ਬਿਮਾਰੀਆਂ, ਉਹਨਾਂ ਦੇ ਵਿੱਚੋਂ ਕੋਈ ਵੀ ਬਿਮਾਰੀ ਦੇ ਲੱਛਣ ਆਉਂਦੇ ਹੈਗੇ, ਫ੍ਰੀ ਆਫ ਕਾਸਟ ਸਰਕਾਰ ਜਿਹੜੀ ਹੈ ਉਹਨਾਂ ਨੂੰ ਉਹ ਇਲਾਜ ਕਰਵਾ ਰਹੀ ਹੈ, ਚਾਹੇ ਉਹ ਪ੍ਰਾਈਵੇਟ ਹਸਪੀਟਲ ਹੋਵੇ, ਚਾਹੇ ਵੱਡਾ ਸਰਕਾਰੀ ਹਸਪੀਟਲ ਹੋਵੇ।
ਲੱਗਦੇ ਰਹਿਣਗੇ ਇਸ ਤਰ੍ਹਾਂ ਦੇ ਕੈਂਪ ਜਿਹਦੇ ਨਾਲ ਫਾਇਦਾ ਹੋਵੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਮਾਣਯੋਗ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ ਦੇ ਉਪਰਾਲੇ ਵਜੋਂ ਇਹ ਸਮੇਂ-ਸਮੇਂ ਤੇ ਕੈਂਪ ਜਿਹੜੇ ਉਹ ਲੱਗਦੇ ਰਹੇ।
ਮੈਂ ਕਰਮਜੀਤ ਕੌਰ, ਪਿੰਡ ਡੰਗਰਖੇੜਾ ਤੋਂ। ਮੇਰੇ ਕੋਲੇ ਸਟਾਲ ਲੱਗੀ ਹੈ ਮਸਾਲਿਆਂ ਤੋਂ, ਜਿਵੇਂ ਹਲਦੀ, ਮਿਰਚ, ਮਸਾਲੇ ਮੈਂ ਘਰੇ ਪੀਸ ਕੇ ਤਿਆਰ ਕਰਦੀ ਹਾਂ। ਇਹਨਾਂ ਤੋਂ ਇਲਾਵਾ ਹਰ ਤਰ੍ਹਾਂ ਦੀਆਂ ਪਿੰਨੀਆਂ ਵੀ ਤਿਆਰ ਕਰਦੀ ਹਾਂ, ਜਿਵੇਂ ਚੌਲਾਂ ਦੀਆਂ ਹੋ ਗਈਆਂ, ਮੇਥੀ ਦੀਆਂ, ਬਾਜਰੇ ਦੀਆਂ, ਹਰ ਇੱਕ ਚੀਜ਼ ਦੀਆਂ, ਬਾਜਰੇ ਦੇ ਬਿਸਕੁਟ ਵਗੈਰਾ, ਅਚਾਰ ਵਗੈਰਾ, ਇਹ ਸਾਰੀ ਚੀਜ਼ ਮੈਂ ਘਰੇ ਤਿਆਰ ਕਰਦੀ ਹਾਂ ਸਰ। ਇਹ ਸੈਲਫ ਹੈਲਪ ਗਰੁੱਪਾਂ ਦੀ ਮਦਦ ਨਾਲ ਇਹ ਤਿਆਰ ਕੀਤੇ ਜਾਂਦੇ ਆ। ਇਹਨਾਂ ਦੇ ਵਿੱਚੋਂ ਆਜੀਵਿਕਾ ਮਿਸ਼ਨ ਸਾਡਾ ਸਾਥ ਦੇ ਰਿਹਾ। ਆਜੀਵਿਕਾ ਮਿਸ਼ਨ ਦੇ ਤੌਰ ਤੇ ਸੈਲਫ ਹੈਲਪ ਗਰੁੱਪ ਬਣੇ। ਸੈਲਫ ਹੈਲਪ ਗਰੁੱਪਾਂ ਵਿੱਚ ਅਸੀਂ 20 ਲੇਡੀਜ਼ ਹੋ ਕੇ ਇਕੱਠੀਆਂ ਹੋ ਕੇ ਕੰਮ ਕਰਦੀਆਂ ਇਹਨਾਂ ਵਿੱਚ, ਜਿਸ ਦੇ ਵਿੱਚੋਂ ਇਹ ਹਲਦੀ ਮੈਂ ਇੱਕ ਤਾਂ ਸਿੰਪਲ ਹਲਦੀ ਤਿਆਰ ਕੀਤੀ ਹੈ, ਜੋ ਕਿ ਬਿਨਾਂ ਕੈਮੀਕਲ ਤੋਂ ਇਹ ਹਲਦੀ ਆਪਣੀ ਤਿਆਰ ਹੋਈ ਵੀ ਹੈ, ਘਰ ਦੀ ਹਲਦੀ ਹੈ। ਫਿਰ ਦੂਸਰੀ ਹਲਦੀ ਇੱਕ ਤਿਆਰ ਕੀਤੀ ਹੈ, ਜੋੜਾਂ ਦੇ ਜਿਵੇਂ ਹਰ ਇੱਕ ਨੂੰ ਦਰਦ ਹੈ, ਉਹ ਇਹ ਅੰਬਾ ਹਲਦੀ ਵਿੱਚ ਮਿਕਸ ਕਰਕੇ ਤਿਆਰ ਕੀਤੀ ਵੀ ਹੈ, ਜਿਵੇਂ ਦੁੱਧ 'ਚ ਪਾ ਕੇ ਵੀ ਚਮਚਾ ਪੀ ਸਕਦੇ ਆ, ਮਸਾਲੇ 'ਚ ਪਾ ਕੇ ਵੀ ਫਾਇਦੇਮੰਦ ਹੈ। ਫਿਰ ਆਪਣੇ ਕੋਲੇ ਸੇਵੀਆਂ ਹੁੰਦੀਆਂ, ਹੱਥ ਦੀਆਂ ਵੱਟੀਆਂ ਵੀ ਆ, ਸੂਜੀ ਦੀਆਂ, ਮੈਦੇ ਦੀਆਂ ਤੇ ਆਮ ਆਟੇ ਦੀਆਂ ਵੀ ਹੁੰਦੀਆਂ, ਰਾਗੀ ਦੀਆਂ, ਜਿਵੇਂ ਜਿਵੇਂ ਕੋਈ ਡਿਮਾਂਡ ਕਰਦਾ ਉਸੇ ਤਰ੍ਹਾਂ ਤਿਆਰ ਕਰਦੇ ਹਾਂ ਅਸੀਂ। ਫਿਰ ਬੜੀਆਂ, ਆਪਣੇ ਕੋਲ ਹਰ ਇੱਕ ਚੀਜ਼ ਮਿਲਦੀ ਹੈ ਸਰ।
ਹੁੰਦਾ ਪ੍ਰੋਗਰਾਮ ਦਾ ਫਾਇਦਾ ਇਸ ਤਰ੍ਹਾਂ ਸਟਾਲ ਲਾਉਣ ਨਾਲ?
ਹਾਂਜੀ, ਜਿਵੇਂ ਇਸ ਤਰ੍ਹਾਂ ਸਟਾਲਾਂ ਲੱਗਦੀਆਂ, ਸਾਡੀ ਸੇਲ ਹੁੰਦੀ ਹੈ ਜਾਂ ਜਾਣਕਾਰ ਹੁੰਦੇ ਆ, ਹਰ ਇੱਕ ਨੂੰ ਪਤਾ ਲੱਗਦਾ ਹੈ। ਇਸ ਤੋਂ ਸਾਨੂੰ ਬਹੁਤ ਫਾਇਦੇ ਹੁੰਦੇ ਆ ਜੀ।
ਲੇਡੀਜ਼ ਸਰ, ਡਾਕਟਰ ਦੇ ਜਿਵੇਂ ਅਸੀਂ ਹੈਲਥ ਚੈੱਕਅਪ ਲਗਾਇਆ, ਹੁਣ ਜਿਹੜੇ ਨਹੀਂ ਵੀ ਹਸਪੀਟਲ 'ਚ ਜਾ ਕੇ ਚੈੱਕਅਪ ਕਰਾਉਂਦੇ, ਉਹਨਾਂ ਨੂੰ ਲੱਗਦਾ ਲਾਈਨਾਂ 'ਚ ਲੱਗਣਾ ਪਏਗਾ ਜਾਂ ਪ੍ਰਾਈਵੇਟ ਜਾਵਾਂਗੇ ਫੀਸ ਭਰਨੀ ਪਏਗੀ, ਔਰ ਇੱਥੇ ਫ੍ਰੀ 'ਚ ਚੈੱਕਅਪ ਹੈ। ਹਰੇਕ ਬਿਮਾਰੀ ਨਾਲ ਰਿਲੇਟਡ ਡਾਕਟਰ ਬੈਠੇ ਹੈ, ਟੀਮ ਬੈਠੀ ਹੈ, ਚੈੱਕਅਪ ਕਰ ਰਹੀ ਹੈ, ਟੈਸਟ ਕਰ ਰਹੀ ਹੈ, ਮੈਡੀਸਿਨ ਦੇ ਰਹੀ ਹੈ ਔਰ ਅਵੇਅਰਨੈਸ ਕਰ ਰਹੀ ਹੈ। ਔਰ ਸਾਰੀ ਅਵੇਅਰਨੈਸ, ਕਿਹੜੀਆਂ-ਕਿਹੜੀਆਂ ਸਕੀਮਾਂ ਹੈਲਥ ਡਿਪਾਰਟਮੈਂਟ ਵੱਲੋਂ ਆ, ਸਾਰਿਆਂ ਬਾਰੇ ਜਾਣੂ ਕਰਵਾਇਆ ਜਾ ਰਿਹਾ। ਇਹ ਸਰ ਅਸੀਂ ਪਿਛਲੇ ਸਾਲ ਤੋਂ ਲਗਾ ਰਹੇ ਹਾਂ ਪ੍ਰੋਗਰਾਮ। Punjab ਸਰਕਾਰ ਵੱਲੋਂ ਲਿੱਤੇ ਗਏ ਕਦਮ ਬਹੁਤ ਹੀ ਵਧੀਆ ਤੇ ਬਹੁਤ ਹੀ ਬੈਨੀਫਿਟ ਹੈ, ਕਿਉਂਕਿ ਇਹਦੇ 'ਚ ਜਿਹੜਾ ਅਸੀਂ ਰੁਜ਼ਗਾਰ ਦੇ ਰਹੇ ਹਾਂ, ਪਿਛਲੇ ਸਾਲ ਵੀ ਸਾਡੇ ਮੈਕਸੀਮਮ 150 ਨੂੰ ਅਸੀਂ ਟਾਈਮ ਟੂ ਸਪੋਰਟ ਤੇ ਹੀ ਅਸੀਂ ਉਹਨਾਂ ਨੂੰ ਰੁਜ਼ਗਾਰ ਦੇ ਦਿੱਤਾ ਸੀ। ਹੁਣ ਵੱਖ-ਵੱਖ ਕੰਪਨੀਆਂ ਬੈਠੀਆਂ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਹੈ, ਤਾਂ ਉਹਨਾਂ ਦੇ ਘਰੇ ਆ ਕੇ ਕੰਪਨੀਆਂ ਚੱਲ ਕੇ ਆਈਆਂ, ਜਿੱਥੇ ਕਿ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਰਾਹ ਕਿਹੜਾ ਅਪਣਾਈਏ। ਤਾਂ ਅਸੀਂ ਇਹਦੇ ਲਈ ਐਡਵਰਟਾਈਜ਼ਮੈਂਟ ਕਾਲਜਾਂ, ਸਕੂਲਾਂ, ਸਭ ਥਾਂ ਤੇ ਕੀਤੀ ਹੈ। ਤਾਂ ਇਹਦਾ ਫਾਇਦਾ ਜੇ ਸੈਲਫ ਹੈਲਪ ਗਰੁੱਪ ਆ ਤਾਂ ਉਹ ਵੀ ਇੱਕ ਉਤਸ਼ਾਹ ਮਿਲਦਾ ਹੈ। ਸਾਡੇ ਮਾਨਯੋਗ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਆਏ ਤਾਂ ਅਸੀਂ ਉਹਨਾਂ ਅੱਗੇ ਇੱਕ ਰਿਕੁਐਸਟ ਰੱਖੀ ਹੈ ਵੀ ਅਸੀਂ ਜਿਹੜਾ ਇਹਨਾਂ ਦਾ ਜਿਹੜਾ ਸੈਲਫ ਸਮਾਨ ਬਣਾਇਆ ਗਿਆ ਸੈਲਫ ਹੈਲਪ ਗਰੁੱਪਾਂ ਵੱਲੋਂ, ਉਹਦੀ ਪਰਚੇਜ਼ ਸੰਬੰਧੀ ਮਾਰਕੀਟਿੰਗ ਬਾਰੇ ਇੱਕ ਜਿਹੜਾ ਉਸ ਤਰ੍ਹਾਂ ਦਾ ਕੋਈ ਇੱਕ ਪਲੇਸ ਬਣਾਈਏ ਜਿਹੜੀ ਇਹਨਾਂ ਦੀ ਮਾਰਕੀਟਿੰਗ ਈਜ਼ੀਲੀ ਹੋ ਸਕੇ। ਅਗਰ ਜੇ ਅਸੀਂ ਵਿਜ਼ਿਟ ਕਰਾਉਂਦੇ ਆ ਤਾਂ ਤਾਂ ਹੀ ਸਰਕਾਰ ਨੂੰ ਧਿਆਨ ਦੇ ਵਿੱਚ ਗੱਲਾਂ ਆਉਣਗੀਆਂ ਤੇ ਉਹਦਾ ਹੱਲ ਵੀ ਮਿਲੇਗਾ। ਤਾਂ ਬਹੁਤ ਹੀ ਵਧੀਆ ਉਪਰਾਲੇ ਆ, ਫਾਇਦਾ ਹੁੰਦਾ, ਇੱਕ ਸੁਣਦਾ, ਇੱਕ ਸਾਡੇ ਕਰਮਚਾਰੀ ਸੁਣ ਕੇ ਜਾਏਗਾ ਤਾਂ ਜਾ ਕੇ 100 ਨੂੰ ਮੋਟੀਵੇਟ ਕਰਦਾ। ਤੇ ਹਰੇਕ ਤਰ੍ਹਾਂ ਦਾ ਅਸੀਂ ICDS ਨਾਲ ਜੁੜਿਆ, ਹੈਲਥ ਨਾਲ ਜੁੜਿਆ, ਇੰਪਲੋਇਮੈਂਟ ਨਾਲ ਜੁੜਿਆ, ਹਰੇਕ ਤਰ੍ਹਾਂ ਦਾ ਸਟਾਲ ਲਗਵਾਈ ਹੈ, ਉਪਰਾਲਾ ਕੀਤਾ, ਚਾਹੇ ਪੌਦਿਆਂ ਦੀ ਅਵੇਅਰਨੈਸ ਨੂੰ ਲੈ ਕੇ ਜੋ ਪ੍ਰੋਗਰਾਮ ਹੈ ਉਹ ਵੀ ਬੱਚਿਆਂ ਦੀ, ਜਾਣੀ ਕਿ ਬੱਚਿਆਂ ਨੂੰ ਹਟ ਕੇ ਆਉਣ, ਇੱਕ ਸੱਭਿਆਚਾਰ ਨਾਲ ਜੁੜਨ, ਇੱਕ ਧਾਰਮਿਕ ਨਾਲ ਜੁੜਨ ਔਰ ਨਸ਼ਿਆਂ ਤੋਂ ਮੁਕਤ ਹੋਣ। ਹਰੇਕ ਤਰ੍ਹਾਂ ਦਾ ਸਰਕਾਰ ਇੱਕ ਮੰਚ ਬਣਾ ਰਹੀ ਹੈ ਜਿੱਥੇ ਸਾਰੀਆਂ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ।